ਬਾਕੀ ਖੁਸ਼ ਰਹੋ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ? I hope ਤੁਸੀਂ ਸਾਰਿਆਂ ਨੂੰ ਵਧੀਆ ਹੋਵੋਗੇ। ਤੁਹਾਨੂੰ ਪਤਾ ਹੀ ਆ ਕਿ ਆਪਣੀ ਦੀਦੀ ਮੈਰਿਜ ਹੋ ਗਈ ਤੇ ਦੀਦੀ ਆਏ ਹੋਏ ਆ, ਤੇ ਅੱਜ ਆਪਾਂ ਚੱਲਾਂਗੇ ਜੀ ਦੀਦੀ ਫਰੈਂਡ ਨੂੰ ਮਿਲਣ। ਤੇ ਆਪਾਂ ਤਾਂ ਪਹਿਲਾਂ ਬਲੌਗ ਦਿਖਾਇਆ ਸੀਗਾ, ਫਾਈਨਲ ਭੈਣ ਦਾ ਵਿਆਹ ਹੋ ਗਿਆ ਹਨਾ, ਉਹ ਬਲੌਗ 'ਚ ਤੁਸੀਂ ਦੇਖਿਆ ਹੀ ਆ ਦੀਦੀ ਨੂੰ। ਤੇ ਆਪਾਂ ਉਹ ਦੀਦੀ ਨੂੰ ਮਿਲਣ ਚੱਲੇ ਆ ਤੇ ਉਹ ਆਪਣੇ ਨੇੜੇ ਹੀ ਲਾਗੇ ਘਰ ਵਿਆਹੀ ਹੋਈ ਆ। ਤੇ ਫਿਰ ਆਪਾਂ ਚੱਲੇ ਆ ਜੀ ਹੁਣ ਮਿਲਣ। ਪਹਿਲਾਂ ਆਪਾਂ ਕੰਮ ਕੁੰਮ ਕਰ ਲਈਏ, ਫ੍ਰੀ ਹੋ ਜਾਈਏ, ਨਹਾ ਧੋ ਲਈਏ, ਤਿਆਰ ਹੋ ਜਾਈਏ, ਫਿਰ ਆਪਾਂ ਜਾਵਾਂਗੇ। ਠੀਕ ਆ ਦੀਦੀ? ਕਿਉਂ ਪੀੜ ਲਾਈ ਜਾਂਦਾ ਮੰਮਾ ਦੇ?
ਮੁਰਕੀਆਂ ਪਾਈ ਜੰਨੀ ਆ ਭੈਣੇ।
ਹਾਂਜੀ, ਤੇ ਦੀਦੀ ਨਹਾ ਕੇ ਆ ਗਏ ਸੀ ਤੇ ਦੀਦੀ ਕਰ ਰਹੇ ਆ ਮੇਕਅਪ, ਤੇ ਆਪਾਂ ਵੀ ਨਹਾਉਣ ਚੱਲੇ ਆ। ਬਸ ਥੋੜਾ ਪਾਣੀ ਦਿੱਤਾ ਹੋ ਗਿਆ ਆਪਣਾ, ਤੇ ਫਿਰ ਆਪਾਂ ਮਿਲਦੇ ਆ ਅੱਗੇ। ਪਹਿਲਾਂ ਦੀਦੀ ਦਾ ਮੇਕਅਪ ਦੇਖਦੇ ਆ ਕਿੱਦਾਂ ਕਰਦੀ ਆ। ਥੱਪ ਲਾ ਥੱਪ ਲਾ ਫਾਊਂਡੇਸ਼ਨ ਹੋਰ।
ਲਾਏ ਨੀ ਫਾਊਂਡੇਸ਼ਨ ਤਾਂ ਹਜੇ।
ਸਾਰੇ ਨੇ ਕਮੈਂਟ ਕਰਕੇ ਦੱਸੋ ਦੀਦੀ ਦਾ ਸੂਟ ਕਿੱਦਾਂ ਲੱਗ ਰਿਹਾ। ਅਸੀਂ ਦੋਨੇ ਭੈਣਾਂ ਨੇ ਸੇਮ ਸੂਟ ਸਵਾਏ ਆ ਨਾ ਦੀਦੀ। ਹਾਂਜੀ, ਤੇ ਆਪਾਂ ਹੋ ਗਏ ਸੀ ਰੈਡੀ ਤੇ ਦੀਦੀ ਹੋ ਗਏ ਰੈਡੀ, ਤੇ ਹੁਣ ਆਪਾਂ ਖਾਣ ਲੱਗੇ ਆ ਸਮੋਸੇ। ਪਾਪਾ ਲੈ ਕੇ ਆਏ ਸੀ ਸਮੋਸੇ। ਪੁੱਛ ਲਿਆ ਕਰੋ ਬਾਈ ਕਿਸੇ ਨੂੰ, ਗਲਤ ਗੱਲ ਆ।
ਆ ਜਾ ਆ ਜਾ ਭੈਣੇ, ਖਾ ਲਾ।
ਹਾਂਜੀ, ਤੇ ਫਿਰ ਆਪਾਂ ਸਮੋਸੇ ਖਾਣ ਲੱਗੇ ਆ ਤੇ ਬਾਅਦ ਚ ਚੱਲੇ ਆਪਾਂ ਦੀਦੀ ਕੋਲ, ਤੇ ਉਹਨਾਂ ਦੀ ਮੈਰਿਜ ਅਜੇ ਹੁਣੀ ਹੁਣੀ ਹੋਈ ਆ, ਤੇ ਆਪਾਂ ਦਿਖਾਵਾਂਗੇ ਤੁਹਾਨੂੰ ਵਲੌਗ 'ਚ, ਤੇ ਆਪਣੇ ਵਲੌਗ ਨਾਲ ਬਣੇ ਰਹੀਓ। ਕਮੈਂਟ ਕਰਕੇ ਦੱਸੋ ਕਿੱਦਾਂ ਲੱਗਿਆ। ਹਾਂਜੀ, ਪਾਪਾ ਲੈ ਕੇ ਆਏ ਸੀਗੇ ਸਮੋਸੇ ਤੇ ਹੁਣ ਆਪਾਂ ਸਮੋਸੇ ਖਾਣ ਲੱਗੇ ਆ, ਤੇ ਬਾਕੀ ਦੀਦੀ ਦੀ ਮੈਰਿਜ ਹੋਣੀ ਹੋਈ ਆ ਤੇ ਆਪਾਂ ਵਲੌਗ 'ਚ ਦਿਖਾਵਾਂਗੇ। ਤੇ ਹੁਣ ਆਪਾਂ ਪਹਿਲਾਂ ਸਮੋਸੇ ਖਾ ਲਈਏ। ਪੁੱਛ ਲਿਆ ਕਰੋ, ਦੋਨੇ ਲੱਗੀਆਂ ਪਈਆਂ ਭੁੱਖੜਾ ਭੁੱਖੜਾ।
ਆ ਜਾ ਆ ਜਾ।
ਤੇ ਦੀਦੀ ਤੇ ਮੈਂ ਮੇਕਅਪ ਕੀਤਾ ਸੀ, ਕਮੈਂਟ ਕਰਕੇ ਦੱਸੋ ਕਿੱਦਾਂ ਲੱਗਿਆ।
ਉਹ ਚੱਲ।
ਦੀਦੀ ਦਿਖਾਇਓ। ਤੇ ਬਾਕੀ ਹੁਣ ਆਪਾਂ ਦਿਖਾਉਂਦੇ ਤੁਹਾਨੂੰ ਅਗਲੇ, ਮਤਲਬ ਸੌਰੀ, ਆਪਾਂ ਹੁਣ ਇਸ ਵਲੌਗ ਨਾਲ ਬਣੇ ਰਹੀਓ ਤੇ ਕਮੈਂਟ ਕਰਕੇ ਦੱਸਿਓ ਆਪਣਾ ਵਲੌਗ ਕਿੱਦਾਂ ਲੱਗਿਆ। ਤੇ ਹੁਣ ਆਪਾਂ ਚੱਲੇ ਆਂ ਦੀਦੀ ਕੋਲ, ਪਹਿਲਾਂ ਆਪਾਂ ਸਮੋਸੇ ਖਾ ਲਈਏ। ਹਾਂਜੀ, ਤੇ ਹੁਣ ਆਪਾਂ ਚੱਲੇ ਆ। ਪਹਿਲਾਂ ਸਾਈਡ ਕੀਤਾ ਉੱਧਰਲੀ ਗਲੀ ਜਾ ਕੇ ਕਿ ਇੱਧਰਲੀ ਗਲੀ ਜਾ ਕੇ। ਇਹ ਕਹਿੰਦੇ ਇਤਨੇ ਉੱਪਰੋਂ ਘੁੰਮ ਕੇ ਜਾਣਾ, ਤੇ ਦੇਖੋ ਮੈਨੂੰ ਕਿੰਨੀ ਦੂਰ ਤੱਕ ਲੈ ਕੇ ਜਾਊਗੀ। ਇਹ ਆਪਣਾ ਪਿੰਡ ਆ ਤੇ ਹੁਣ ਆਪਾਂ ਜਾ ਰਹੇ ਆ, ਤੇ ਦੇਖੋ ਸੜਕਾਂ ਘੁਮਾ ਘੁਮਾ ਕੇ ਲੈ ਕੇ ਜਾਂਦੀ, ਤੇ ਹੁਣ ਠੰਡ ਵੀ ਲੱਗਣ ਲਾਤੀ। ਧੁੱਪ ਤਾਂ ਬਸ ਸੁੱਖ ਨਾਲ ਬਹੁਤ ਨਿਕਲੀ ਆ, ਪਰ ਠੰਡ ਬਹੁਤ ਲੱਗ ਰਹੀ ਆ। ਖਾਂਸੀ ਲਾ ਕੇ।
ਸਮੋਸਾ ਅੜ ਗਿਆ।
ਸਮੋਸਾ ਬਹੁਤ ਟੇਸਟੀ ਲਿਆਂਦਾ ਸੀ ਪਾਪਾ ਨੇ, ਹਨਾ?
ਹੂੰ।
ਆ ਕੀ ਹੋ ਗਿਆ, ਟੁੱਟ ਗਿਆ ਸੀ ਆਹ?
ਤੂੜੀ ਵੇਚੀ ਹੋਣੀ ਇਹਨਾਂ ਨੇ।
ਤੇ ਚਲੋ ਜੀ, ਹੁਣ ਆਪਾਂ ਜਾ ਰਹੇ ਆ। ਸਾਡਾ ਪਿੰਡ 'ਚ ਹਰਿਆਲੀ ਕਿੰਨੀ ਆ, ਤਾਂ ਹੀ ਤਾਂ ਠੰਡ ਵਾਲੀ ਆ ਹਨਾ।
ਹੂੰ, ਆਸੇ ਪਾਸੇ ਖੇਤ ਆ।
ਹਾਂਜੀ, ਤੇ ਹੁਣ ਆਪਾਂ ਜਾ ਰਹੇ ਹਾਂ, ਥੋੜੇ ਕੁ ਦੂਰ ਰਹਿ ਗਿਆ। ਤੇ ਇਹ ਦੀਦੀ ਆਪਣੇ ਨੇੜੇ ਹੀ ਵਿਆਹੀ ਹੋਈ ਸੀ ਤੇ ਦੀਦੀ ਦੀ ਫਰੈਂਡ ਆ, ਬਚਪਨ ਦੀ ਸਹੇਲੀ ਆ, ਇਕੱਠੀਆਂ ਹੀ ਪੜ੍ਹੀਆਂ ਹਨਾ।
ਹੂੰ।
ਵਿਆਹ ਕਰਾ ਲਿਆ ਮਤਲਬ, ਜਾਣ ਕੇ ਫਾਹਾ ਲੈਤਾ।
ਲੈ, ਮੈਨੂੰ ਲੱਗਦਾ ਫਾਹਾ ਲੈਤਾ।
ਵਿਆਹ ਕਰਾ ਕੇ ਫਾਹਾ ਹੀ ਮਿਲਦਾ।
ਮੈਨੂੰ ਤਾਂ ਨਹੀਂ ਲੱਗਦਾ, ਹਜੇ ਤੱਕ ਤਾਂ ਸਹੀ ਆ।
ਠੀਕ ਆ, ਤੇ ਹੁਣ ਆਪਾਂ ਜਾ ਰਹੇ ਹਾਂ ਜੀ, ਫਿਰ ਆਪਾਂ ਮਿਲਦੇ ਹਾਂ ਦੀਦੀ ਕੇ ਘਰੇ। ਦੀਦੀ ਕਾ ਘਰ ਥੋੜੀ ਕੁ ਦੂਰ ਆ, ਉਹ ਦੇਖੋ ਸਾਹਮਣੇ ਨਾ ਉੱਥੇ। ਹਾਂਜੀ, ਤੇ ਆਪਾਂ ਦੀਦੀ ਕੇ ਘਰ ਆ ਗਏ ਸੀ, ਦੇਖੋ ਦੀਦੀ ਦਾ ਘਰ। ਤੇ ਆਪਾਂ ਹੁਣ ਦੀਦੀ ਦਾ ਲਾਉਣ ਲੱਗੇ ਆ ਮਹਿੰਦੀ। ਦੀਦੀ ਕਿਵੇਂ ਹੋ?
ਵਧੀਆ ਜੀ, ਤੁਸੀਂ?
ਤੇ ਜੇ ਆਪਾਂ ਦੀਦੀ ਨੂੰ ਮਿਲਣਾ ਸੀ। ਦੀਦੀ ਕਿਵੇਂ ਆ ਦੀਦੀ? ਆਹ ਤੂੰ ਸੀ ਜਿਹਦੇ ਵਿਆਹ ਤੇ ਆਪਾਂ ਬਲੌਗ ਪਾਇਆ ਸੀ ਜੀ। ਤੇ ਇਹ ਮੇਰੇ ਦੀਦੀ ਆ, ਤੇ ਆਪਾਂ ਉਹਨਾਂ ਦੇ ਘਰ ਆਏ ਹੋਏ ਸੀਗੇ ਤੇ ਦੀਦੀ ਕਹਿੰਦੀ ਮਹਿੰਦੀ ਲਵਾਉਣੀ ਆ, ਤੇ ਆਪਾਂ ਹੁਣ ਮਹਿੰਦੀ ਲਾਉਣ ਲੱਗੇ ਆ। ਤੁਹਾਨੂੰ ਪਤਾ ਹੀ ਹੈ ਜਿਵੇਂ ਆਪਾਂ ਮਹਿੰਦੀ ਲਾ ਲੈਂਦੇ ਆ ਨਾ। ਬਹਿ ਜਾਓ ਜੀ।
ਬੈਠ ਗਈ ਜੀ।
ਖੜੇ ਪਿੰਡੋਂ ਆਏ ਹੋ? ਤੇ ਹਾਂਜੀ, ਆਪਾਂ ਦੀਦੀ ਤੇ ਮਹਿੰਦੀ ਲਾਉਣ ਲੱਗੇ ਆ ਤੇ ਆਪਣੇ ਬਲੌਗ ਨਾਲ ਬਣੇ ਰਹੋ ਤੇ ਆਪਾਂ ਅੱਗੇ ਦਿਖਾਉਂਦੇ ਆ ਤੁਹਾਨੂੰ ਫਿਰ। ਬਾਈ ਸੰਗ ਲਾਦੀ ਆ।
ਸਬਜ਼ੀ ਬਣਾਉਣੀ ਆ ਹੋਰ ਤਾਂ।
ਹਾਂਜੀ, ਤੇ ਆਪਾਂ ਦੀਦੀ ਤੇ ਮਹਿੰਦੀ ਲਾ ਦਿੱਤੀ ਸੀ, ਦਿਖਾਇਓ ਦੀਦੀ ਕਿੱਦਾਂ ਲੱਗੀ ਦੀਦੀ ਫਿਰ?
ਬਹੁਤ ਸੋਹਣੀ ਆ।
ਉੱਧਰੋਂ ਦਿਖਾਇਓ। ਲਓ ਜੀ, ਆਪਾਂ ਮਹਿੰਦੀ ਲਾਤੀ ਸੀਗੀ ਤੇ ਹੁਣ ਆਪਾਂ ਚੱਲੇ ਆ ਘਰੇ। ਚੱਲੀਏ ਫਿਰ ਕਿ ਰਹਿਣਾ ਉਹਦੇ ਸਹੇਲੀ ਕੋਲੇ?
ਚੱਲ। ਨਹੀਂ ਨਹੀਂ, ਰਹਿ ਪੋ, ਰਹਿ ਪੋ ਬਈ, ਹਜੇ ਨਹੀਂ ਜਾਣਾ ਗਾ।
ਹੈਂ?
ਰਹਿ ਪੋ, ਹਜੇ ਨਹੀਂ ਜਾਣਾ ਗਾ। ਜਰਨੀ ਹੋਇਆ ਤਾਂ।
ਤੇ ਠੀਕ ਹੈ ਜੀ, ਹੁਣ ਆਪਾਂ ਚੱਲੇ ਆ ਤੇ ਮਹਿੰਦੀ ਲਾਤੀ ਸੀਗੀ ਤੇ ਫਿਰ ਮੰਮਾ ਦਾ ਫੋਨ ਆ ਗਿਆ ਤੇ ਮੰਮਾ ਕਹਿੰਦੇ ਘਰ ਆ ਜਾਓ, ਤੇ ਹੁਣ ਆਪਾਂ ਚੱਲੇ ਆ ਤੇ ਦੇਖਦੇ ਆ ਮੰਮਾ ਅੱਜ ਬਣਾਉਣਗੇ ਸਾਗ, ਫਿਰ ਆਪਾਂ ਤੁਹਾਨੂੰ ਸਾਗ ਦੀ ਵੀਡੀਓ ਦਿਖਾਵਾਂਗੇ ਤੇ ਆਪਣੇ ਵਲੌਗ ਨਾਲ ਬਣੇ ਰਹੋ, ਕਿਤੇ ਨਾ ਜਾਇਓ ਹਜੇ। ਲਓ ਜੀ, ਦੀਦੀ ਕਹਿੰਦੇ ਚੌਲ ਖਾ ਕੇ ਜਾਇਓ, ਤੇ ਦੀਦੀ ਕੜੀ ਚੌਲ ਬਣਾ ਰਹੇ ਆਪਣੇ ਲਈ ਤੇ ਕੁੱਕਰ ਚ ਬਣਾ ਲੈਣ ਸਾਡੇ ਸਾਹ।
ਆਉਂਦੇ ਨੀ ਕੁੱਕਰ ਚ ਬਣਾਉਣੇ ਵੀ ਮੈਨੂੰ।
ਡਰ ਲੱਗਦਾ ਕਿਉਂ?
ਕੁੱਕਰ ਚ ਬਣਾਉਣੇ ਨਹੀਂ ਆਉਂਦੇ ਗੇ।
ਉਹਦੇ ਚ ਕੀ ਆ ਡਰਨ ਵਾਲੀ, ਇੱਕ ਸੀਟੀ ਵੱਜੂਗੀ ਤਾਂ ਅੰਦਰ ਵੜਦੀ।
ਅੰਦਰ ਵੜ, ਕੁੱਕਰ ਭਾਵੇਂ ਫਟ ਗਿਆ ਫੇਰ ਹਨਾ।
ਤੇ ਦੀਦੀ ਬਣਾ ਰਿਹਾ ਚਾਹ। ਖਾ ਕੇ ਜਾਣੇ ਆ?
ਚੱਲਦੇ ਆ।
ਚਲੋ। ਬਣ ਕੇ ਤੇ ਹੁਣ ਆਪਾਂ ਚੌਲ ਖਾਣ ਲੱਗੇ ਆ। ਦੀਦੀ ਬਣਾ ਕੇ ਲੈ ਸੀ ਆਪਣੇ ਲਈ ਕੜੀ ਚਾਵਲ, ਜੋ ਕਿ ਮੇਰੇ ਫੇਵਰੇਟ ਆ। ਖਾ ਲਓ, ਖਾ ਲਓ, ਰੋਕਾ ਤਾਂ ਗਏ। ਖਾ ਲਓ, ਖਾ ਲਓ ਤੁਸੀਂ। ਤੇ ਹਾਂਜੀ, ਹੁਣ ਆਪਾਂ ਚੌਲ ਖਾਣ ਲੱਗੇ ਆ। ਹਾਂਜੀ, ਤੇ ਹੁਣ ਆਪਾਂ ਘਰ ਚੱਲਣ ਲੱਗੇ ਆ। ਠੀਕ ਹੈ ਤੇ ਬਾਏ।
ਤਾਂ ਇਹਨੂੰ ਵੀ ਲੈ ਲੈ ਬਲੌਗ ਚ।
ਓਕੇ ਤਾਇਆ ਜੀ, ਠੀਕ ਹੈ, ਤੇ ਆਪਾਂ ਚੱਲੇ ਆ, ਫਿਰ ਮਿਲਦੇ ਆ। ਮਿਲ ਤਾਂ ਲਾ ਫਿਰ, ਹੁਣ ਕੀ ਪਤਾ ਕਦੋਂ ਮਿਲਾਵ।
ਆਹੋ, ਠੀਕ ਹੈ ਜੀ।
ਰੋਪ ਮਾੜਾ ਜਿਹਾ, ਮਾੜਾ ਜਿਹਾ ਰੋਪ,
ਹਾਂ, ਰੋਣ ਨੂੰ ਕਿਹੜਾ ਵੇਟ ਲਿਆ ਸਾਡੇ।
ਰੋਪ ਰੋਪ ਥੋੜਾ ਜਿਹਾ ਉੱਚੀ। ਹਾਂਜੀ, ਤੇ ਹੁਣ ਆਪਾਂ ਘਰ ਆ ਗਏ ਸੀ ਵਾਪਸ ਤੇ ਮੰਮਾ ਨੇ ਧਰਿਆ ਸਾਗ। ਕੀ ਹੁਆ ਬੇ? ਇਹ ਮੇਰਾ ਬ੍ਰਦਰ ਆ ਜੀ। ਤੇ ਮੰਮਾ ਨੇ ਸਾਗ ਧਰਿਆ ਸੀ, ਦੇਖੋ। ਪਹਿਲਾਂ ਸੌਰੀ, ਮੈਂ ਹੈ ਨਹੀਂ ਸੀਗੀ, ਨਹੀਂ ਤਾਂ ਤੁਹਾਨੂੰ ਸਾਰਾ ਵਲੌਗ ਦਿਖਾਉਣਾ ਸੀਗਾ। ਤੇ ਸਾਗ ਰਿੰਨ ਰਿਹਾ ਹਜੇ ਤੇ ਮੈਂ ਜੀ ਆਟਾ ਗੁੰਨ੍ਹਦੀ ਆ, ਰੋਟੀ ਬਣਾਉਣੀ ਆ, ਕੰਮ ਮੇਰਾ ਪਿਆ ਹੋਇਆ ਤੇ ਮੈਂ ਕੰਮ ਨਿਬੇੜ ਕੇ ਫਿਰ ਦਿਖਾਉਂਦੇ ਤੁਹਾਨੂੰ ਅੱਗੇ।
ਹਾਂਜੀ, ਤੇ ਆਪਣਾ ਸਾਗ ਰਿੱਝ ਰਿਹਾ ਤੇ ਆਪਾਂ ਹੁਣ ਪਾਵਾਂਗੇ ਅਦਰਕ ਤੇ ਹਰੀਆਂ ਮਿਰਚਾਂ, ਲਸਣ ਆਪਾਂ ਛਿੱਲ ਕੇ ਪਾ ਚੁੱਕੇ ਆ। ਤੇ ਬਾਕੀ ਆਪਣਾ ਸਾਗ ਹੋਣ ਤੇ ਥੋੜਾ ਟਾਈਮ ਲੱਗੂਗਾ, ਓਨਾ ਟਾਈਮ ਆਪਾਂ ਘਰ ਦੇ ਕੰਮ ਨਿਬੇੜਦੇ ਆ।
ਓਕੇ, ਠੀਕ ਹੈ।
ਤੇ ਦੀਦੀ ਪਾਉਣਗੇ ਹਰੀਆਂ ਮਿਰਚਾਂ ਕੱਟ ਕੇ, ਅਦਰਕ, ਓਕੇ। ਤੇ ਆਪਾਂ ਜੀ ਬਾਕੀ ਕੰਮ ਨਿਬੇੜ ਦਈਏ, ਫਿਰ ਕਰਦੇ ਆ ਅੱਗੇ।
ਮੈਨੂੰ ਉਹ ਲਿਆ ਕੇ ਦੇਈ ਸੋਨੂੰ, ਮੈਨੂੰ ਚੌਕ।
ਕਿੰਨੇ ਪੈਕ ਪਏ ਤੋਂ ਲੈਤੀਆਂ ਦੇ ਯਾਰ, ਉਹ ਕੌਣ ਲਾਇਆ ਚੱਕ ਕੇ?
ਹਾਂਜੀ, ਹੁਣ ਆਪਾਂ ਹਰੀਆਂ ਮਿਰਚਾਂ ਕੱਟ ਕੇ ਪਾਉਣ ਲੱਗੇ ਆ ਤਾਂ ਕਿ ਸਾਗ ਥੋੜਾ ਟੇਸਟ ਜ਼ਿਆਦਾ ਬਣੂਗਾ। ਇਹਨੂੰ ਧੋ ਕੇ ਪਾਵਾਂਗੇ ਆਪਾਂ ਗ੍ਰਾਈਂਡ ਕਰਕੇ।
ਮੈਂ ਕਰਾਂ ਗ੍ਰੈਂਡ?
ਨਹੀਂ ਦੀਦੀ, ਮੈਂ ਕਰ ਦੂੰਗੀ, ਤੁਸੀਂ ਬਸ ਬੈਠ ਜਾਓ। ਹੁਣ ਤੁਸੀਂ ਨਵੇਂ ਨਵੇਂ ਵਿਆਹੇ ਹੋ, ਕੰਮ ਥੋੜੇ ਕਰੋਗੇ।
ਲੈ ਫੇਰ ਕੀ ਆ, ਘਰੇ ਵੀ ਕਰਦੀ ਆ।
ਘਰੇ ਤਾਂ ਕਰੋਗੇ, ਪੇਕੇ ਘਰ ਥੋੜੀ ਕਰੋਗੇ ਆ ਕੇ ਹੁਣ। ਹੁਣ ਤਾਂ ਮੇਰੀ ਜ਼ਿੰਮੇਵਾਰੀ ਆ।
ਲੈ ਫੇਰ ਕੀ ਹੁੰਦਾ?
ਜੀ ਹੁਣ ਆਪਾਂ ਬਣਾਉਣ ਲੱਗੇ ਆ ਸਾਗ ਤੇ ਤੁਹਾਨੂੰ ਪਤਾ ਹੀ ਆ। ਤੇ ਪਹਿਲਾਂ ਆਪਾਂ ਹਰੀਆਂ ਮਿਰਚਾਂ ਕੱਟ ਲਈਆਂ ਸੀ, ਹੁਣ ਆਪਾਂ ਅਦਰਕ ਛਿੱਲਣ ਲੱਗੇ ਆ। ਤੇ ਅਦਰਕ ਹਰੀਆਂ ਮਿਰਚਾਂ ਨਾਲ ਸਾਗ 'ਚ ਬਹੁਤ ਜ਼ਿਆਦਾ ਟੇਸਟ ਵਧੀਆ ਹੁੰਦਾ ਗਾ ਤੇ ਉਹਦੇ ਨਾਲ ਹੀ ਤਾਂ ਸਾਗ ਬਣਦਾ ਆਪਣਾ। ਤੁਹਾਨੂੰ ਪਤਾ ਹੀ ਆ, ਪਿੰਡਾਂ ਵਾਲੇ ਤਾਂ ਬਣਾਉਂਦੇ ਹੋਣਗੇ। ਖਾਣ 'ਚ ਬਹੁਤ ਸਵਾਦ ਹੁੰਦਾ, ਤੁਹਾਨੂੰ ਪਤਾ ਹੀ ਆ ਸਾਗ ਤਾਂ ਮੇਰਾ ਫੇਵਰਟ ਆ। ਸਾਰਿਆਂ ਨੇ ਕਮੈਂਟ ਕਰਕੇ ਦੱਸੋ ਜਿਨ੍ਹਾਂ ਦਾ ਸਾਗ ਫੇਵਰਟ ਆ। ਸਰ੍ਹੋਂ ਦਾ ਸਾਗ ਹੋਵੇ ਹਨਾ, ਮੱਕੀ ਦੀ ਰੋਟੀ ਹੋਵੇ, ਮੱਖਣੀ ਧਰੀ ਹੋਵੇ, ਫਿਰ ਤਾਂ ਬੜਾ ਜ਼ਿਆਦਾ ਸਵਾਦ ਲੱਗਦਾ ਹਨਾ। ਹਾਂਜੀ, ਆਪਾਂ ਅਦਰਕ ਕੱਟ ਲਿਆ ਸੀ, ਹੁਣ ਉਹਨੂੰ ਆਪਾਂ ਧੋ ਕੇ ਮਿਕਸੀ 'ਚ ਗ੍ਰਾਈਂਡ ਕਰਾਂਗੇ, ਮਿਕਸ ਕਰਕੇ ਪਾ ਦਾਂਗੇ ਫਿਰ ਸਵਾਦ ਲੂਣ। ਦੇਖੀ ਤੇਰਾ ਦੀਦੀ ਮੇਰੀ ਹੈਲਪ ਕਰਨ ਲੱਗੇ ਆ। ਕਰ ਦਿਓ, ਕਰ ਦਿਓ, ਸਮਾਰ ਕੇ ਸਮਾਰ ਕੇ। ਹਾਂਜੀ, ਤੇ ਆਪਣਾ ਸਾਗ ਹੋ ਗਿਆ ਸੀ ਰੈਡੀ। ਦੇਖੋ ਬਹੁਤ ਸੋਹਣਾ ਬਣਿਆ। ਤੇ ਹੁਣ ਆਪਾਂ ਇਹਨੂੰ ਲਾਉਣ ਲੱਗੇ ਆ ਤੜਕਾ, ਤੇ ਤੜਕਾ ਲਾ ਕੇ ਹੋਰ ਵੀ ਟੇਸਟ ਬਣ ਜਾਣਾ। ਪਹਿਲਾਂ ਆਪਾਂ ਕੱਟਾਂਗੇ ਜੀ ਪਿਆਜ਼, ਫਿਰ ਕੱਟਾਂਗੇ ਟਮਾਟਰ। ਹਾਂਜੀ, ਹੁਣ ਆਪਾਂ ਪਿਆਜ਼ ਕੱਟਣ ਲੱਗੇ ਆ, ਫਿਰ ਉਹਨੂੰ ਆਪਾਂ ਧੋ ਲਾਂਗੇ ਥੋੜਾ ਜਿਹਾ, ਕਿਉਂਕਿ ਮੈਂ ਇਦਾਂ ਹੀ ਕੱਟ ਲਏ ਹਨਾ। ਟਮਾਟਰ ਨੂੰ ਆਪਾਂ ਪਹਿਲਾਂ ਹੀ ਧੋ ਲਾਂਗੇ।
दर्द करीब करीब खत्म हो गया।
एक विशेष योजना में दमदार ऑयल के 60 दिनों के कंप्लीट ट्रीटमेंट के साथ 30 दिनों की दवा बिल्कुल फ्री दी जा रही है।
ਐਤਵਾਰ ਨੂੰ ਜਾ ਰਹੀ ਆ, ਤੂੰ ਘਰੇ ਹੋਊਂਗੀ।
जी हाँ, अभी फोन करने पर आपको दो की जगह 3
ਪਿਆਜ਼ ਨਿੱਕੇ ਨਿੱਕੇ ਜਿਹੇ ਹੋਏ।
ਨਹੀਂ, ਐਤਵਾਰ ਨੂੰ ਜਾ ਰਹੀ।
बॉटल्स दी जाएंगी।
ਹਾਂਜੀ, ਤੇ ਹੁਣ ਆਪਾਂ ਪਿਆਜ਼ ਵਿੱਚ ਥੋੜਾ ਪਾਣੀ ਪਾ ਲਿਆ ਕਿਉਂਕਿ ਇਹ 'ਚ ਕੜੱਤਣ ਵਾਲੀ ਆ ਤੇ ਉਹ ਅੱਖਾਂ 'ਚ ਪੈ ਗਿਆ ਤੇ ਅੱਖਾਂ ਦਰਦ ਕਰ ਰਹੀਆਂ, ਤੇ ਇਸ ਲਈ ਆਪਾਂ ਪਾਣੀ ਪਾ ਕੇ ਕੱਟਾਂਗੇ ਤਾਂ ਕਿ ਕੜੱਤਣ ਘੱਟ ਜਾਵੇ।
ਮੈਂ ਇਹਨੂੰ ਕਹਿੰਦਾ ਨਾ ਤੈਨੂੰ ਜਵਾਕ ਲਾ ਕਹਿੰਦਾ ਮੈਨੂੰ ਭੈਣ ਉਹਨੂੰ ਆਪ ਹੀ ਗਰੀਬੀ ਦਾ, ਇਹ ਗਰੀਬੀ ਦਾ ਬਾਹਲਾ ਕੰਮ ਕਰਦੀ। ਚੱਲ ਕੋਈ ਨਹੀਂ। ਮੰਨੇ ਕਿਵੇਂ ਹੈ? ਮੰਨੇ ਕਿਵੇਂ ਆਪਣੀ ਕੁੜੀ ਨੂੰ? ਤੇ ਰੋਟੀ ਦਾ ਕਿਵੇਂ ਹੈ ਜਵਾਕ ਦਾ? ਆਲਾ ਕਰਦਾ ਮੂੰਹ ਇਹਦਾ। ਤੈਨੂੰ ਚਿੱਟੀ ਆ ਹੁੰਦਾ? ਚਿੱਟੀ ਆ। ਤੈਨੂੰ ਕਹਿੰਦਾ ਹੁੰਦਾ ਚਿੱਟੀ ਆ। ਅੱਛਾ।
ਮੈਂ ਥੋੜਾ ਫਾਸਟ ਨਹੀਂ ਕੱਟ ਸਕਦੀ ਕਿਉਂਕਿ ਮੈਂ ਹੌਲੀ ਹੌਲੀ ਕੱਟ ਰਹੀ ਹਾਂ।
ਮੈਂ ਆਉਂਗਾ ਬਾਹਰ।
ਤੇ ਆਪਾਂ ਪਿਆਜ਼ ਕੱਟ ਲਿਆ ਸੀ, ਟਮਾਟਰ ਆਪਣਾ ਰਹਿ ਗਿਆ ਤੇ ਮੇਰਾ ਬ੍ਰਦਰ ਲੈ ਕੇ ਆਇਆ ਮੇਰੇ ਲਈ ਕੁਲਚਾ, ਤੇ ਹੁਣ ਆਪਾਂ ਕੁਲਚਾ ਖਾਂਦੇ ਆ, ਫਿਰ ਆਪਾਂ ਲਾਵਾਂਗੇ ਤੜਕਾ। ਥੋੜੀ ਭੁੱਖ ਲੱਗੀ ਸੀ, ਆਪਾਂ ਕੁਲਚਾ ਮੰਗਾ ਲਿਆ।
ਅਸੀਂ ਖਾਲੀ ਡੱਬੀ ਖਾਈ ਆ।
ਆ ਲੈ ਚਲਾ। ਫੜ ਕੇ ਰੱਖ।
ਬਹੁਤ ਟੇਸਟੀ। ਹਾਂਜੀ, ਤੇ ਆਪਾਂ ਕੁਲਚਾ ਖਾ ਲਿਆ ਸੀ, ਕੁਲਚਾ ਸੀਗਾ ਬਹੁਤ ਸਵਾਦ ਤੇ ਪਰ ਥੋੜ੍ਹੀਆਂ ਮਿਰਚਾਂ ਲੱਗੀਆਂ। ਤੁਹਾਨੂੰ ਪਤਾ ਹੀ ਕੁਲਚੇ 'ਚ ਮਿਰਚਾਂ ਜ਼ਿਆਦਾ ਹੁੰਦੀਆਂ ਹੀ ਆ। ਕਮੈਂਟ ਕਰਕੇ ਦੱਸੋ ਜਿਹਨੂੰ ਮਿਰਚ ਜ਼ਿਆਦਾ ਖਾਣੀ ਪਸੰਦ ਆ। ਮੈਨੂੰ ਤਾਂ ਬਹੁਤ ਘੱਟ ਮਿਰਚ ਪਸੰਦ ਆ ਮਿਰਚ ਖਾਣੀ, ਮੈਂ ਤਾਂ ਘੱਟ ਮਿਰਚ ਖਾਂਦੀ ਆ। ਤੇ ਬਾਕੀ ਆਪਾਂ ਜੀ ਟਮਾਟਰ ਕੱਟ ਰਹੇ ਸੀ, ਉਹ ਸੌਰੀ ਪਾਣੀ ਕੱਢਣਾ ਭੁੱਲ ਗਏ ਹਨਾ। ਪਹਿਲਾਂ ਆਪਾਂ ਪਾਣੀ ਕੱਢ ਦਾਂਗੇ, ਫਿਰ ਆਪਾਂ ਟਮਾਟਰ ਜਰਾ ਕੱਟਾਂਗੇ। ਤੁਹਾਨੂੰ ਪਤਾ ਹੀ ਆ ਕਿ ਟਮਾਟਰ ਵੀ ਗਿੱਲੇ ਹੁੰਦੇ। ਹਾਂਜੀ, ਤੇ ਆਪਾਂ ਪਾਣੀ ਕੱਢਤਾ, ਸਾਰੇ ਭੁੱਲ ਗਏ ਸੀਗੇ। ਤੇ ਹੁਣ ਆਪਾਂ ਟਮਾਟਰ ਕੱਟਣ ਲੱਗੇ ਆ।
ਕਹਿੰਦੇ ਕੋਈ ਨਹੀਂ, ਅਸੀਂ ਇਹੋ ਜਿਹੇ ਗੋਲੇ ਹੀ ਆ ਸਾਰੇ। ਕਹਿੰਦੇ ਤੁਹਾਡੇ ਪਿਓ ਨੂੰ ਘੱਟ ਪਤਾ, ਕੋਈ ਕੋਈ ਤੈਨੂੰ ਨਹੀਂ ਪਤਾ ਗੱਲਾਂ ਦਾ, ਨਸ਼ੇ 'ਚ ਲੱਗ ਗਿਆ ਭੈਣ ਚੋਦ, ਤੈਨੂੰ ਨਹੀਂ ਪਤਾ।
ਹਰੀਆਂ ਮਿਰਚਾਂ ਆਪਾਂ ਪਹਿਲਾਂ ਹੀ ਪਾ ਲਈਆਂ ਸੀ, ਇਸ ਲਈ ਆਪਾਂ ਹਰੀਆਂ ਮਿਰਚਾਂ ਨਹੀਂ ਪਾਵਾਂਗੇ। ਤੇ ਹੁਣ ਆਪਾਂ ਟਮਾਟਰ ਕੱਟ ਰਹੇ ਆ।
ਇੰਨੇ ਚਿਰ ਮੈਨੂੰ ਗੱਲ ਕਰਾਉਣ ਮੈਨੂੰ ਤੋਂ ਪੁੱਛ ਕੇ ਮੈਂ ਸਾਰੀ ਘਰ ਦੀ।
ਮੈਨੂੰ ਤਾਂ ਹਜੇ ਤੱਕ ਮਿਰਚ ਲੱਗੀ ਜਾਂਦੀਆਂ, ਬਹੁਤ ਜ਼ਿਆਦਾ ਸੀ ਨਾ।
ਉਹਨੂੰ ਮੈਂ ਪੁੱਛਿਆ ਦੂਜਿਆਂ ਨੂੰ,
ਹਾਂਜੀ, ਤੇ ਆਪਾਂ ਹੁਣ ਪਿਆਜ਼ ਤੇ ਟਮਾਟਰ ਕੱਟ ਲਿਆ ਸੀ ਤੇ ਹੁਣ ਆਪਾਂ ਫਰਾਈ ਪੈਨ 'ਚ ਪਾ ਦਾਂਗੇ ਥੋੜਾ ਜਿਹਾ
ਡਾਕੀਆ, ਉਹ ਕਹਿੰਦਾ ਭਰਾਵਾ ਸਾਡਾ ਇੱਕ ਤਾਂ 20 ਦਿਨ ਹੋ ਗਏ ਸੀ। ਉਹ ਕਹਿੰਦਾ ਕਹਿੰਦਾ ਸਾਡਾ ਡਾਕੇ ਦਾ ਕੰਮ ਰੁਕਦਾ ਸੀ, ਕਹਿੰਦਾ ਸਾਨੂੰ ਚਾਰ ਪਾਸੇ ਜਾਣਾ ਪੈਂਦਾ, ਕਹਿੰਦਾ ਇਸੇ ਕਰਕੇ ਬੰਦ ਕਰਤਾ।
ਘਿਓ ਤੜਕਾ ਲਾਉਣ ਲਈ। ਤੇ ਅਸੀਂ ਤਾਂ ਵੈਸੇ ਦੇਸੀ ਘਿਓ ਨਾਲ ਤੜਕਾ ਲਾ ਕੇ ਖਾਂਦੇ ਹਾਂ, ਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸੋ ਵੀ ਤੁਸੀਂ ਤੇਲ ਨਾਲ ਤੜਕਾ ਲਾਉਂਦੇ ਆ ਕਿ ਘਿਓ ਨਾਲ।
ਕਹਿੰਦਾ ਕੰਮ ਬਹੁਤ ਵਧੀਆ, ਪੈਸਾ ਵਧੀਆ ਬਣ ਰਿਹਾ, ਵਧੀਆ ਬਣ ਰਿਹਾ। ਕਹਿੰਦਾ ਅਸੀਂ ਐਂ ਕਰਕੇ ਬੰਦ ਕਰ। ਕਹਿੰਦਾ ਤੇ ਤੂੰ ਮੇਰੇ ਆਖੇ ਲੱਗੇਗਾ
ਤੇ ਬਾਕੀ ਇਹ ਵੀ ਦੱਸੋ ਕਿ ਆਪਾਂ ਸਾਗ ਨੂੰ ਘਿਓ ਨਾਲ ਤੜਕਾ ਲਾਈਏ ਉਹ 'ਚ ਜ਼ਿਆਦਾ ਟੇਸਟ ਹੁੰਦਾ ਕਿ ਆਪਾਂ ਜਿਹੜਾ ਘਿਓ ਨਾਲ ਟੇਸਟ ਲਾਉਂਦੇ ਉਹ ਕਰਦੇ ਹਾਂ, ਤੜਕਾ ਲਾਉਂਦੇ ਹਾਂ, ਉਹ 'ਚ ਜ਼ਿਆਦਾ ਟੇਸਟ ਹੁੰਦਾ?
ਆਹੀ ਮਾਤਾ ਤੈਨੂੰ ਤਿਆਰ ਕਰਕੇ ਆਉਣ ਘਰ ਘਰ ਚੱਕਿਆ ਛੱਡ, ਤੈਨੂੰ ਸੈੱਟ ਕਰ ਦਿੰਦਾ ਪੁੱਤ। ਮੈਂ ਆਪਦਾ ਆਪਦੇ
ਸਾਰਿਆਂ ਨੇ ਕਮੈਂਟ ਕਰਕੇ ਜ਼ਰੂਰ ਦੱਸਿਓ ਮੈਨੂੰ। ਤੇ ਬਾਕੀ ਆਪਾਂ ਮੱਖਣੀ ਵੀ ਲੈ ਕੇ ਆਂਦੀ ਆ ਹਨਾ।
ਤੈਨੂੰ ਮੈਂ ਕੋਈ ਕੰਮ ਬਣਾ ਦੂੰਗਾ ਯਾਰ, ਤੂੰ ਮੈਨੂੰ ਮੈਂ ਬੰਦ ਦੂਜੀ ਛੱਡ, ਆਪਾਂ 4 ਵਜੇ ਉੱਥੇ ਜਾਇਆ ਕਰਾਂਗੇ, ਉੱਥੇ ਸੈਂਚੀ ਦੇ।
ਪਹਿਲਾਂ ਆਪਾਂ ਘਿਓ ਲੈ ਕੇ ਆਉਣਾ ਸੀਗਾ ਤੇ ਘਿਓ ਹੁਣ ਆਪਾਂ ਪਾਉਣ ਲੱਗੇ ਆ।
ਉੱਥੋਂ ਲੈ ਕੇ ਸਬਜ਼ੀ ਆਲੂ ਆਲੂ ਗੰਢੇ ਲੈ ਕੇ 10 ਗੱਟੇ, 5 ਗੱਟੇ ਆਲੂ।
ਤੜਕਾ ਲਾਉਣ ਲੱਗਿਆ ਘਿਓ ਦਾ ਜੀ। ਤੇ ਹੁਣ ਆਪਾਂ ਪਾਉਣ ਲੱਗੇ ਫਰਾਈ ਪੈਨ 'ਚ ਘਿਓ,
ਮੈਂ ਸੈੱਟ ਕਰਕੇ ਕੰਮ ਆ ਬੋਈ ਨੂੰ ਵਿਆਹ ਕੇ ਫੇਰ ਹਾਂ ਉਂਗਲਾਂ ਤੇ ਬਣਾ ਇਹਨੂੰ ਮਰਜ਼ੀ ਭੈਣ।
ਕਿਉਂਕਿ ਫਰਾਈ ਪੈਨ ਹੋ ਗਿਆ ਸੀ ਗਰਮ। ਤੇ ਹੁਣ ਮੈਂ ਆਪਣੀ ਮਰਜ਼ੀ ਨਾਲ ਪਾ ਦੂੰਗੀ ਘਿਓ ਉਹਦੇ 'ਚ।
ਠੀਕ ਹੈ ਨਾ ਗੱਲ?
ਜਿੰਨਾ ਆਪਾਂ ਸਾਗ ਖਾਣਾ ਉਨਾ ਘਿਓ ਪਾਵਾਂਗੇ।
ਕਾਕੇ 37 ਵਰਗੇ ਤੇਰੇ ਉਹ ਬਣ ਜਾਣਗੇ, ਪਿਓ ਬਣ ਜਾਣਗੇ, ਤੇਰਾ ਭਰਾ ਬਣ ਜਾਣਗੇ। ਠੀਕ ਹੈ ਨਾ ਗੱਲ? ਮੈਂ ਫੇਰ ਮਿਲੂੰਗਾ, ਮੈਂ ਤੇਰਾ ਕੰਮ ਸੈੱਟ ਕਰਦਾ ਤੁਹਾਡਾ ਸਾਰਿਆਂ ਨੂੰ ਸੈੱਟ ਕਰਕੇ, ਚੰਦਰ ਨੂੰ, ਤੁਹਾਨੂੰ ਸਾਰਿਆਂ ਨੂੰ ਕਰਕੇ ਸੈੱਟ ਫੇਰ ਮਿਲੂੰਗਾ। ਫੇਰ ਹੀ ਇਹਦਾ ਵਿਆਹ ਕਰ ਭਲਾ ਬੁੜੀ ਹੋ ਜਾਏ, ਮੈਂ ਜਮਾਂ ਨਹੀਂ ਮੰਨਦਾ। ਖੜ ਜਾ, ਮੈਂ 4 ਸਾਲ, 2 ਸਾਲ, ਇੱਕ ਸਾਲ ਇਹ ਨਾ।
ਤੇ ਆਪਾਂ ਕੜਾਹੀ ਨੂੰ ਫਰਾਈ ਪੈਨ ਥੋੜਾ ਹੋਣ ਦੇਵਾਂਗੇ ਘਿਓ ਗਰਮ।
ਉਹਦਾ ਵੀ ਵਿਚਾਰੀ ਦਾ ਖਿਆਲ ਆੜਾ ਸੁਪਨਿਆਂ ਦੇ ਵੀ।
ਦੇਖੋ
ਉਹ ਇਹਦਾ ਮੈਂ ਕਰੂੰਗਾ, ਪੈਲਸ 'ਚ ਕਰੂੰਗਾ ਵਿਆਹ ਯਾਰ, ਐ ਥੋੜਾ ਕਰੂੰਗਾ। ਉਹ ਮੈਂ ਇਹਨੂੰ ਪੈਲਸ 'ਚ ਕਰੂੰਗਾ ਵਿਆਹ, ਮੈਂ ਕੰਮ ਕਰ ਦੇਣਾ, ਇਹਨੂੰ ਸੈੱਟ ਕਰ ਦੇਣਾ।
ਤੇ ਆਪਣਾ ਘਿਓ ਹੋ ਗਿਆ ਸੀ ਗਰਮ। ਤੇ ਹੁਣ ਆਪਾਂ ਪਾਉਣ ਲੱਗੇ ਆ ਪਿਆਜ਼ ਤੇ ਟਮਾਟਰ।
ਤੇਰੇ ਮਾਂ ਪਿਓ ਨੂੰ ਧੋਖਾ ਦਿੱਤਾ, ਤੈਨੂੰ ਭਰਾਵਾਂ ਦਿੱਤਾ, ਤੇਰਾ ਕਰਕੇ ਸੈੱਟ ਕੰਮ ਤੇ ਤੂੰ ਉਹਦੇ ਭਰਾ ਦਾ ਕਨੀ ਝਾਕੇ, ਜੇ ਨਾ ਝਾਕਿਆ ਕਬਰਾਂ 'ਚ ਉੱਥੇ ਤੇਰੇ ਫੋਨ ਕਰਦਾ।
ਤੇ ਥੋੜਾ ਪਾਣੀ ਰਹਿ ਗਿਆ ਸੀ, ਪਾਣੀ ਕੱਢ ਦਾਂਗੇ। ਹਾਂਜੀ, ਤੇ ਆਪਾਂ ਪਿਆਜ਼ ਟਮਾਟਰ ਪਾਤਾ ਸੀ। ਹੁਣ ਇਹਨੂੰ ਆਪਾਂ ਕੜਛੀ ਨਾਲ ਲਾਵਾਂਗੇ ਹੌਲੀ ਹੌਲੀ ਹਲਕਾ ਜਿਹਾ। ਆਪਾਂ ਪਿਆਜ਼ ਚੰਗੀ ਤਰ੍ਹਾਂ ਭੁੰਨ ਲਵਾਂਗੇ ਤਾਂ ਕਿ ਕੱਚੇ ਨਾ ਰਹਿਣ, ਕਿਉਂਕਿ ਇਹ 'ਚ ਹੁਣ ਆਪਾਂ ਆਲੂ ਨਹੀਂ ਪਾ ਸਕਦੇ ਨਾ। ਇਹਨੂੰ ਥੋੜਾ ਕੁ ਦੇਰ ਲਈ ਆਪਾਂ ਕਰਾਂਗੇ, ਭੁੰਨਣ ਲਈ ਰੱਖ ਦੇਵਾਂਗੇ ਜੀ। ਤੇ ਆਪਣੇ ਗੰਢੇ ਭੁੰਨੇ ਗਏ ਸੀਗੇ ਤੇ ਹੁਣ ਆਪਾਂ ਪਾ ਲਾਂਗੇ ਸਾਗ। ਤੇ ਆਪਾਂ ਲੂਣ ਮਿਰਚ ਨਹੀਂ ਪਾਉਂਦੇ, ਕਿਉਂਕਿ ਆਪਾਂ ਜਦੋਂ ਸਾਗ ਬਣਾਉਂਦੇ ਤੇ ਵਿੱਚ ਹੀ ਮਿਕਸ ਕਰ ਦਿੱਤਾ ਜਾਂਦਾ ਹੁੰਦਾ। ਇਹ 'ਚ ਅਦਰਕ, ਸਾਗ, ਲਸਣ ਸਭ ਕੁਝ ਪਾਇਆ ਹੋਇਆ, ਹਰੀਆਂ ਮਿਰਚਾਂ। ਲਓ ਜੀ, ਆਪਾਂ ਥੋੜੇ ਕੁ ਸਾਗ ਨੂੰ ਤੜਕਾ ਲਾਵਾਂਗੇ, ਜਿੰਨਾ ਕੁ ਆਪਾਂ ਸੁਬਾਹ ਲਈ ਖਾਣਾ। ਫਿਰ ਸੁਬਾਹ ਆਪਾਂ ਦੂਜਾ ਫਿਰ ਤੜਕਾ ਲਾਵਾਂਗੇ ਦੁਬਾਰਾ।
ਤੋੜਤੀ। ਕੀ ਬਣਾਈ ਜਾਂਦੇ ਆ? ਹਾਏ, ਬਾਜਰੇ ਦੀ ਕਿਵੇਂ? ਟਾਕੇ ਤੋੜ ਤੇ ਝਾਕੀ ਆ।
ਲਓ ਜੀ, ਆਪਾਂ ਸਾਗ ਨੂੰ ਤੜਕਾ ਲਾਤਾ। ਹੁਣ ਇਹਨੂੰ 2 ਮਿੰਟ ਲਈ ਰੱਖ ਦਾਂਗੇ ਸੇਕ ਤੇ। ਤੇ ਸਾਗ ਆਪਣਾ ਬਣ ਗਿਆ ਬਹੁਤ ਜ਼ਿਆਦਾ ਟੇਸਟੀ ਜੀ। ਆਪਾਂ ਸਾਗ ਨੂੰ ਤੜਕਾ ਲਾਤਾ ਸੀ ਤੇ ਸਾਗ ਬਣ ਗਿਆ ਬਹੁਤ ਜ਼ਿਆਦਾ ਟੇਸਟੀ। ਤੇ ਹੁਣ ਆਪਾਂ ਬਣਾਉਣ ਲੱਗ ਗਿਆ ਰੋਟੀ। ਤੁਹਾਨੂੰ ਪਤਾ ਹੀ ਹੈ, ਸ਼ਾਮ ਦੀ ਰੋਟੀ ਬਣਾਉਣ ਦਾ ਟਾਈਮ ਹੋ ਗਿਆ ਆਪਣਾ, ਤੇ ਸਾਗ ਥੋੜਾ ਲੱਗ ਗਿਆ ਆਪਣਾ ਟਾਈਮ। ਤੇ ਪਾਪਾ।
ਤੇ ਤੁਹਾਨੂੰ ਪਤਾ ਹੀ ਆ, ਭੁੱਖ ਲੱਗੀ ਪਈ ਆ ਸਾਰਿਆਂ ਨੂੰ, ਤੇ ਮੈਂ ਬਲੌਗ ਬਣਾਈ ਜਾਂਦੀ ਇੱਥੇ ਖੜੀ। ਤੇ ਚਲੋ ਜੀ, ਹੁਣ ਆਪਾਂ ਰੋਟੀ ਬਣਾ ਦਈਏ ਤੇ ਫਿਰ ਆਪਾਂ ਮਿਲਦੇ ਹਾਂ ਅਗਲੇ ਬਲੌਗ 'ਚ। ਤੇ ਆਪਣਾ ਅਗਲਾ ਬਲੌਗ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ। ਤੇ ਸਾਰਾ ਧੰਨਵਾਦ ਜੋ ਆਪਣਾ ਬਲੌਗ ਦੇਖ ਰਹੇ ਆ, ਸਪੋਰਟ ਕਰਦੇ ਆ। ਸਾਰੇ ਨੇ ਇੱਦਾਂ ਹੀ ਸਪੋਰਟ ਕਰਦੇ ਰਹੋ ਤੇ ਆਪਾਂ ਤੁਹਾਨੂੰ ਅਗਲੇ ਫਿਰ ਬਲੌਗ 'ਚ ਮਿਲਦੇ ਆ। Thank you.